ਖਬਰ machhiwara ਤੋਂ ਹੈ, ਜਿੱਥੇ ਅਸਮਾਨ ਵਿੱਚ ਜਹਾਜ਼ ਵੱਲੋਂ ਅੰਗਾਰੇ ਛੱਡੇ ਗਏ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਤਾਂ ਕਿਸੇ ਵਿਅਕਤੀ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ, ਜਿਸ ਨੂੰ ਪਾਕਿਸਤਾਨ ਵੱਲੋਂ ਹਮਲਾ ਹੋਣ ਦਾ ਖਾਦਸ਼ਾ ਪ੍ਰਗਟਾਇਆ ਗਿਆ ਹੈ। ਅਸਮਾਨ ਵਿੱਚ ਅੰਗਾਰੇ ਛੱਡਦੇ ਜਹਾਜ਼ ਦੀ ਵੀਡੀਓ ਜਦੋਂ ਵਾਇਰਲ ਹੋਈ ਤਾਂ ਜਹਾਜ਼ ਨੇੜਲੇ ਪਿੰਡ ਕੌਂਕੇ, ਅਕਾਲਗੜ੍ਹ, ਸੌੜੀਆਂ ਤੋਂ ਗੁਜ਼ਰ ਰਿਹਾ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ machhiwara ਫੋਰਸ ਤੋਂ ਇਲਾਵਾ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਗਏ। ਜਹਾਜ਼ ਵੱਲੋਂ ਅੰਗਾਰੇ ਸੁੱਟਣ ਤੋਂ ਬਾਅਦ ਆਲੇ ਦੁਆਲੇ ਦੇ ਖੇਤਾਂ ਵਿੱਚ ਵੀ ਤਲਾਸ਼ੀ ਲਈ ਗਈ ਹੈ ਅਤੇ ਕਿਤੇ ਕੋਈ ਮਿਜ਼ਾਈਲ ਜਾਂ ਬੰਬਨੁਮਾ ਵਸਤੂ ਤਾਂ ਨਹੀਂ ਗਿਰੀ, ਪਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਨੇ ਏਅਰ ਫੋਰਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਅਸਮਾਨ ਵਿੱਚ ਜੋ ਜਹਾਜ਼ ਵੱਲੋਂ ਅੰਗਾਰੇ ਛੱਡੇ ਗਏ ਹਨ, ਉਹ ਕੇਵਲ ਫੌਜੀ ਅਭਿਆਸ ਹੈ ਅਤੇ ਜਹਾਜ਼ ਵੱਲੋਂ ਅਜਿਹਾ ਕੁਝ ਵੀ ਨਹੀਂ ਸੁੱਟਿਆ ਗਿਆ ਜਿਸ ਨਾਲ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਵੇ।
ਹਾਂਜੀ, ਨਾਮ ਦੱਸ ਦਿਓ।
ਹਾਂ, ਮੇਰਾ ਨਾਮ ਵੀਰੇ ਲਾਡੀ, ਅਕਾਲਗੜ੍ਹ ਤੋਂ ਹੀ।
ਪਿੰਡ? ਕੀ ਗੱਲਬਾਤ, ਕੀ ਦੇਖਿਆ ਗਿਆ ਤੁਹਾਡੇ ਵੱਲੋਂ?
ਗੱਲਬਾਤ ਇਦਾਂ ਆ ਵੀਰੇ, ਆਪਣੇ ਬੁਰਜ ਪਵਾਤ ਤੋਂ ਇੱਧਰ ਮਾਛੜੇ ਵੱਲ ਨੂੰ ਜਹਾਜ਼ ਗਿਆ ਆਰਮੀ ਦਾ, ਤੇ ਉੱਪਰੋਂ ਕੋਈ ਜਿਵੇਂ ਰਾਕਟ ਟਾਈਪ ਜੀਆਂ ਜਿਹੜੀਆਂ ਗਿਰੀਆਂ ਆ, ਲਸ਼ਕੌਰਾਂ ਜੀਆਂ, ਜਿਹਦੇ ਕਰਕੇ ਥੋੜਾ ਪਿੰਡ 'ਚ ਡਰ ਦਾ ਮਾਹੌਲ ਜਿਹਾ ਬਣਿਆ ਹੋਇਆ।
ਕਿੰਨੇ ਕੁ ਵਜੇ ਦੀ ਗੱਲ?
ਇਹ 1:30 ਵਜੇ ਦੀ ਗੱਲ ਆਈ ਅੱਜ ਦਿਨ ਦੀ।
ਅੱਛਾ ਜੀ।
ਹਾਂਜੀ।
ਸੂਚਿਤ ਕੀਤਾ ਗਿਆ ਕੁਝ, ਕੀ ਲੱਗਦਾ ਕੁਝ ਮਿਲਿਆ ਵੀ ਕੁਛ?
ਹਾਂਜੀ, ਪ੍ਰਸ਼ਾਸਨ ਵੀ ਪਹੁੰਚਿਆ ਜੀ, ਸੂਚਿਤ ਕੀਤਾ ਗਿਆ ਉਹਨਾਂ ਨੂੰ। ਇੱਕ ਸਾਹਮਣੇ ਸਾਡੇ ਇੱਧਰ ਘਰ ਆ ਜੀ ਡੇਰੇ 'ਚ, ਉਹਨਾਂ ਦੇ ਜਾਣੀ ਕਿ ਘਰੇ ਵੀ ਉਹ ਚੀਜ਼ ਗਿਰੀ ਆ ਥੋੜੀ ਜਿਹੀ, ਉਹਨਾਂ ਨੂੰ ਲੱਗਿਆ ਥੋੜਾ ਡਰ ਜਿਹਾ ਮਾਹੌਲ ਜਿਹਾ ਵੀ ਲਸ਼ਕੋਰ ਜੀ ਗਿਰੀ ਆ ਉਹਨਾਂ ਦੇ।
ਹਾਂਜੀ। ਹੂੰ ਹੂੰ
ਤੇ ਇੱਕ ਫਾਦਰ ਸਾਹਿਬ ਆ ਰਹੇ ਸੀ ਮਾਛੜ ਤੋਂ ਗੱਡੀ 'ਚ, ਉਹਨਾਂ ਨੇ ਗੱਡੀ ਸਾਈਡ ਤੇ ਲਾਈ ਆ, ਜਾਣੀ ਕਿ ਉੱਪਰ ਉਹਨਾਂ ਨੂੰ ਐਨ ਪੂਰਾ ਗਿਰਦਾ ਦੇਖਿਆ ਚ ਰਸਤੇ ਤੇ ਹੈਡ ਆਨ ਤੇ।
ਹੂੰ ਹੂੰ ਕੁਝ ਮਿਲਿਆ ਵੀ ਪਾਰਟ ਕਿਸੇ ਜਗ੍ਹਾ?
ਨਹੀਂ, ਮਿਲਿਆ ਕੁਝ ਨਹੀਂ ਹੈਗਾ। ਪ੍ਰਸ਼ਾਸਨ ਨੇ ਵੀ ਚੈੱਕ ਕੀਤਾ, ਆਲਾ ਦੁਆਲਾ ਪਿੰਡ ਸਾਰਾ ਚੈੱਕ ਕੀਤਾ ਉਹਨਾਂ ਨੇ, ਤੇ ਇਦਾਂ ਦਾ ਕੁਝ ਨਹੀਂ ਮਿਲਿਆ ਹੈਗਾ।
ਠੀਕ।
ਬਸ ਆਹੀ ਇੱਕ ਡਰ ਦਾ ਮਾਹੌਲ ਜਿਹਾ ਹੋ ਗਿਆ ਵੀ ਜਿਵੇਂ ਲੜਾਈ ਨੂੰ ਦੇਖਦੇ ਹੋਏ, ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਨੇ ਉਹ ਚੀਜ਼ ਨੂੰ ਥੋੜਾ ਡਰ ਜਿਹਾ ਲੱਗਦਾ ਜੀ।
ਉਹ ਜਹਾਜ਼।